ਜ਼ਰੂਰ ਆ ਜੀ।
ਲਓ ਸਾਹਮਣੇ ਵੇਖਦੇ ਆ ਬਾਈ ਜੀ, ਬੇਨਤੀ ਹੈ ਗੰਡੂਆਂ ਦੀ ਵੀ ਬਹੁਤ ਸਮੇਂ ਤੋਂ ਬਾਜਾਂ ਜਿਹੜੀਆਂ ਵੱਜ ਰਹੀਆਂ ਨੇ, ਗੰਡੂਆਂ ਵਾਲੇ ਮੁੰਡੇ ਆ ਜਾਣ। ਰੋੜੇ ਕਾਲਾ, ਕਾਲਾ ਵੀ ਧੁੱਲ ਗਿਆ ਭਰਾ ਸਾਡਾ। ਆਉਣ ਵਾਲੇ ਸਮੇਂ ਦੇ ਵਿੱਚ ਗੱਡੀ ਮਾਨ ਸਨਮਾਨ ਦੇ ਵਿੱਚ ਵੱਡੀ ਮਿਲਣੀ ਹੈ। ਇਹ ਕਾਲਿਆ 22 ਤਰੀਕ ਹੋਣੀ ਹੈ ਕਾਲੇ ਕਿਆਂ ਦੇ ਵਿੱਚ ਮੇਲਾ। ਜਲਵੇੜੇ ਦਾ ਇਲਾਕਾ, ਧਨਪੁਰੇ ਦਾ ਇਲਾਕਾ, ਪਰ ਮੁੰਡੇ ਛਾਜਲੇ ਪਿੰਡ ਵਾਲੇ ਆ। ਗੰਡੂਆਂ ਦੀ ਟੀਮ ਗਰਾਊਂਡ ਦੇ ਵਿੱਚ ਆ ਜੇ, ਨਹੀਂ ਫਿਰ ਕੱਟੀ ਜਾਣੀ ਹੈ। ਆਓ ਕਹਿੰਦੇ ਬਹੁਤ ਸਮੇਂ ਤੋਂ ਬਾਜਾਂ ਮਾਰ ਰਹੇ ਆ, ਨੰਬਰ ਕਹਿੰਦੇ ਟੌਪ ਦਾ ਜੋੜ ਦਿੱਤਾ ਹੈ।
ਇਹ ਸਰ ਜਿਹੜੇ ਉਹ ਮੈਚ ਕਰਵਾ ਰਿਹਾ, ਲਾਡੀ ਕਬੱਡੀ ਪਾ ਰਿਹਾ ਮੇਰੇ ਵੀਰੋ, ਛਾਜਲੇ ਪਿੰਡ ਦੀ ਟੀਮ ਦੀ ਤਰਫੋਂ। ਔਰ ਦੂਸਰੇ ਪਾਸੇ
ਇਹ ਲਵਲੀ ਹੈ, ਰੰਗੜਿਆਲ ਪਿੰਡ ਹੈ ਕਹਿੰਦੇ ਲਵਲੀ ਦਾ। ਹਾਕਮ ਵਾਲੀਏ ਜੱਗੂ ਦੇ ਨਾਨਕੇ ਪਿੰਡ ਤੋਂ ਚੱਲ ਕੇ ਆਇਆ ਹੈ। ਐਨ ਮੇਰੇ ਮਿੱਤਰੋ ਬਰੇਟਿਆਂ ਦੇ ਲਾਗੇ ਰੰਗੜਿਆਲ ਪਿੰਡ ਆ ਲਵਲੀ ਦਾ ਹੀ ਹੈ। ਕੱਲ੍ਹ ਨੂੰ 75 ਕਿਲੋ ਦੇ ਮੈਚ ਉਹ ਤਾਮਕੋਟ ਪਿੰਡ ਦੇ ਵਿੱਚ ਹੋਣੇ ਆ। ਪਰਸੋਂ ਨੂੰ 2 ਦਿਨਾਂ ਦੇ ਵਿੱਚ 80 ਕਿਲੋ ਆ। ਆਹ ਲਵਲੀ ਰੰਗੜਿਆਲ ਆ, ਇਹਦੀਆਂ ਇਸ ਤਰ੍ਹਾਂ ਦੇ ਗੱਲਾਂ ਹੁੰਦੀਆਂ ਨੇ। ਆਓ ਵੇਖਾਂਗੇ, ਪਰ ਨੰਬਰ ਸਿਰੇ ਦਾ ਜੋੜ ਦਿੱਤਾ ਹੈ। ਲਓ ਦੁੱਲੇ ਦੀ ਰੇਡ ਹੈ।
ਵੀ ਟੀਮ ਦੇ ਆ ਕੋਈ ਕੋਚ ਗਰਾਊਂਡ ਦੇ ਵਿੱਚ ਨਹੀਂ ਜਾਵੇਗਾ। ਜਿਹੜੇ ਐਕਸਟਰਾ ਪਲੇਅਰ ਆ ਉਹ ਪਿੱਛੇ ਬਾਕਸ ਬਣਿਆ।
ਆ ਬਾਈ ਜਿਹੜੇ ਰੇਡਾਂ ਲਾਉਂਦੇ ਆ, ਇੱਥੇ ਰੇਡ ਪਊਗੀ ਜੇ ਇਹ ਕੰਮ ਪਹਿਲਾਂ ਕਰਿਆ ਕਰੋ ਬਾਹਰ। ਬਾਰ-ਬਾਰ ਬੋਲੀ ਜਾਂਦੇ ਯਾਰ ਪਛਾਣ। ਜਿਹੜਾ ਚੈੱਕ ਕਰਦਾ ਉਹ ਇੱਧਰ ਆ, ਵਾਲੀਬਾਲ ਗਰਾਊਂਡ ਆ, ਉੱਥੇ ਕਰ ਸਕਦੇ ਹੋ, ਗਰਾਊਂਡ 'ਚ ਕਿਸੇ ਰੇਡਾਂ ਨਹੀਂ ਲੱਗਣਾ। ਸਿੱਧੀਆਂ ਰੇਡਾਂ ਪੈਣਗੀਆਂ, ਜਿਹਨੇ ਚੈੱਕਅਪ ਕਰਨਾ ਉਹ ਪਹਿਲਾਂ ਆ ਕੇ ਕਰ।
ਵੀ ਦਿਲੋਂ ਧੰਨਵਾਦ ਆ, ਦਿਲੋਂ ਰਿਸਪੈਕਟ ਹੈ ਸਨਾਈਆਂ ਦੀ। ਹਰ ਕਬੱਡੀ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਵਧਿਆ, ਪਰ ਦੂਜੇ ਪਾਸੇ ਚਾਰ ਖਿਡਾਰੀ ਨੇ, ਚਾਰੋਂ ਤਿਆਰ ਨੇ। ਆਓ ਸਾਹਮਣੇ ਮੁੰਡਾ ਰੰਗੜਿਆਲ ਪਿੰਡ ਵਾਲਾ, ਐਨ ਕਹਿੰਦੇ ਫੜਦਾ ਗੁੱਟ, ਦਬਾਉਂਦਾ ਕਹਿੰਦੇ ਗੋਗਾ ਵਾਲੇ ਖੁਸ਼ੀ ਦੀ ਯਾਦ, ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ, ਪਰ ਪੈਂਦੀ ਰੇਡ, ਐਨ ਕਹਿੰਦੇ ਕੈਂਚੀ ਲੱਗ ਚੁੱਕੀ ਆ, ਪੰਪ ਵੱਜ ਰਿਹਾ, ਹਰ ਸਮਾਂ ਬੀਤ ਚੁੱਕਿਆ ਤੇ ਪੁਆਇੰਟ ਜਿਹੜਾ ਉਹ ਜਾਫੀਆਂ ਦੇ ਲਈ ਆ। ਬਹੁਤ ਸਮਾਂ ਹੋ ਗਿਆ ਯਾਰ ਬਾਜਾਂ ਮਾਰਦਿਆਂ ਨੂੰ, ਨਹੀਂ ਫਿਰ ਧਾਂਦਰੇ ਵਾਲੀ ਬਣਨੀ ਆ।
ਜੇਈ ਸਾਹਿਬ ਦਾ ਸਨਮਾਨ ਸਾਡੇ ਕਲੱਬ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਹਿਯੋਗੀ ਸੱਜਣਾਂ
ਵਾਲਿਆ ਨਹੀਂ ਤਾਂ ਮੇਰੇ ਜੱਫਾ ਲਾ ਦੇ। ਮੈਂ ਪਹਿਲਾਂ ਕਿਹਾ ਵੀ ਸਾਰੇ ਛਾਜਲੇ ਤੋਂ ਤਾੜੀਆਂ ਮਰਵਾ ਲਾਂਗੇ, ਪਰ ਨੀਟੂ ਨੇ ਕੋਸ਼ਿਸ਼ ਕੀਤੀ ਆ, ਪਰ ਪੁਆਇੰਟ ਕਹਿੰਦੇ। ਇਹ ਸਾਰੀਆਂ ਟੀਮਾਂ ਨੋਟ ਕਰ ਲੈਣ, ਸਾਡੀ ਬੇਨਤੀ ਆ ਵੀ ਟੀਮਾਂ ਜਲਦੀ ਆ ਲੈਣ। ਗੰਢੂਆਂ ਨੂੰ ਕੱਟ ਦੋ ਜੀ ਫਿਰ ਜੇਕਰ ਨਹੀਂ ਆਉਂਦੇ।
ਪ੍ਰਸ਼ਾਸਨ ਦੇ ਪਹਿਰੇ ਹੇਠ ਖੇਡ ਮੇਲੇ ਕਰਵਾਏ ਜਾਂਦੇ ਆ। ਸਰਦਾਰ ਕੁਲਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ, ਪ੍ਰਧਾਨ ਸਾਹਿਬ ਆਈਏ ਆਪਾਂ ਸਟੇਜ ਤੇ, ਸਰਦਾਰ ਬੂਟਾ ਸਿੰਘ ਜੀ ਜੇਈ ਸਾਹਿਬ ਦਾ ਸਨਮਾਨ ਆਪਾਂ ਨੇ ਕਰਨਾ ਹੈ।
ਭਾਰਿਆ ਲੈ ਵੀ ਧੰਨੇ ਕੋਚ ਨੇ ਜੱਫਾ ਲਾ ਲੈਣਾ ਤੇ ਸਾਰਾ ਛਾਜਲਾ ਆਪਾਂ ਤਾੜੀਆਂ ਮਰਵਾ ਲਾਂਗੇ ਜੇ ਧੰਨੇ ਜੱਫਾ ਲਾ ਦੇ। ਪਰ ਪੈਂਦੀ ਕਬੱਡੀ, ਆਹ ਛੋਟਾ ਟਰਾਈ ਕਰਦਾ, ਪਰ ਪੁਆਇੰਟ ਮੇਰੇ ਵੀਰੋ ਉਹ ਦੁੱਲਾ ਆਪਣੀ ਟੀਮ ਦੇ ਲਈ ਜੋੜ।
ਜੋ ਹਨੇਰਾ ਦੂਰ ਹੋ ਸਕਦਾ ਤਾਂ ਪੰਜਾਬ ਪੁਲਿਸ ਵਾਲੇ ਕਰ ਸਕਦੇ ਆ, ਹੋਰ ਕੋਈ ਨਹੀਂ ਕਰ ਸਕਦਾ ਹੈ। ਲਓ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ। ਛਾਜਲੇ ਦੀ ਟੀਮ ਆ ਜਿਹੜੇ 9.5 ਤੇ 10 ਨੰਬਰਾਂ ਦਾ ਮੈਚ ਹੈ। ਛਾਜਲੇ ਵਾਲੇ ਮੁੰਡੇ ਉਹ ਕਹਿੰਦੇ ਇੱਧਰ ਆ ਬਾਈ ਜੀ, ਲਹਿਰੇ ਵਾਲੇ ਪਾਸੇ ਤੇ ਸੁਨਾਮ ਵਾਲੇ ਪਾਸੇ ਮੁੰਡੇ ਗੋਬਿੰਦਪੁਰੇ ਪਿੰਡ ਦੇ। ਲਓ ਕਹਿੰਦੇ ਮੇਰੇ ਮਿੱਤਰੋ ਪਹਿਲੀ ਕਬੱਡੀ ਆਓ ਵੇਖਦੇ ਆ, ਇਹ ਪਹਿਲੀ ਦੇ ਨੰਬਰ ਜੋੜ ਗਿਆ।
ਆ ਦੁੱਲਾ, ਇਹਦਾ ਕਹਿੰਦੇ ਮੇਰੇ ਮਿੱਤਰੋ ਐਨ ਗੋਬਿੰਦਪੁਰਾ ਪਿੰਡ ਹੈ, ਜਿੱਥੋਂ ਦਾ ਮਾਲਾ ਤਗੜਾ ਖੇਡਿਆ, ਨੌਵੇਂ ਪਾਤਸ਼ਾਹ ਜੀ ਨੇ ਚਰਨ ਪਾਏ ਆ ਤੇ ਗੋਬਿੰਦਪੁਰੇ ਪਿੰਡ ਦੇ ਵਿੱਚ।
ਲਓ ਦੁੱਲਾ ਕਬੱਡੀ ਪਾ ਰਿਹਾ, ਇੱਕ ਬੱਗਿਆਂ ਵਾਲਾ ਦੁਨੀਆ ਦਾ ਵੱਡਾ ਸਟਾਰ ਆ ਮੇਰੇ ਵੀਰੋ। ਹਰ ਸਾਡੀ ਬੇਨਤੀ ਹੈ ਵੀ ਟੀਮ ਦੇ ਨਾਲ ਕੋਈ ਕੋਚ ਜਿਹੜਾ ਗਰਾਊਂਡ ਦੇ ਵਿੱਚ ਨਹੀਂ ਜਾਵੇਗਾ। ਹਰ ਰੈਫਰੀ ਤੇ ਦੋ ਰੈਫਰੀ ਤੇ ਇੱਕ ਪਾਣੀ ਵਾਲਾ ਵੀਰ ਤੇ ਇੱਕ ਪੁਆਇੰਟਾਂ ਵਾਲਾ ਵੀਰ। ਅਸੀਂ
ਭਾਰੀ ਹੋਈ ਗੱਲ ਹੋਈ ਹੈ। ਇਹ ਆ ਸ਼ੀਰਾ ਕਹਿੰਦੇ ਖੋਖਰ ਵਾਲਾ, ਆਹ ਕਬੱਡੀ ਪਾ ਰਿਹਾ ਸਾਹਮਣੇ ਗੰਡੂਆ ਪਿੰਡ ਵਾਲਾ, ਪਹਿਲੀ ਕਬੱਡੀ ਪਾਈ ਹੈ ਤੇ ਸਾਹਮਣੇ ਵੇਖਦੇ ਆ ਲੱਗਿਆ ਪਿਆ ਜੋਰ ਹੈ ਤੇ ਪੁੱਠੀ ਪੈ ਗਈ ਹੈ। ਪਹਿਲੀ ਤੇ ਪੁੱਠੀ ਆਹ ਪੈ ਗਈ ਹੈ, ਪਰ ਰੇਡਰ ਦੇ ਪੁੱਠੀ ਪੈ ਗਈ ਹੈ। ਇਹ ਕਦੇ ਬੰਦੇ ਦੇ ਪੁੱਠੀ ਪੈ ਜੇ।
ਚਾਰ ਖਿਡਾਰੀ ਨੇ ਜਦੋਂ ਧੰਮੇ ਸਿਆਂ ਸਕੂਲ ਦੇ ਵਿੱਚ ਟੂਰਨਾਮੈਂਟ ਹੁੰਦੇ ਸੀ, ਉਦੋਂ ਥੋੜੀ ਪਰ ਦੁੱਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਚਾਰ ਖਿਡਾਰੀ ਨੇ ਛਾਜਲੇ ਪਿੰਡ ਵਾਲੇ, ਜੇ ਜੱਫਾ ਲੱਗ ਜੇ ਨਾ ਫਿਰ ਸਵਾਦ ਆਵੇ। ਪਰ ਇੱਕ ਮੇਰੀ ਬੇਨਤੀ ਹੈ, ਜਿਹੜੇ ਵੀ ਦੋਨੋਂ ਟੀਮਾਂ ਪਹਿਲਾਂ ਆ ਜਾਇਆ ਕਰਨਾ, ਔਰ ਜਿਹੜੀ ਟੀਮ ਪਹਿਲਾਂ ਆਵੇਗੀ, ਮੇਰੀ ਬੇਨਤੀ ਹੈ ਭਰਾ ਬਣ ਕੇ ਉਹ ਦੂਜੀ ਟੀਮ ਦੇ ਜਿਹੜੇ ਰੇਡਰ ਚੈੱਕ ਕਰ ਲਿਆ ਕਰੋ ਗਰਾਊਂਡ ਦੇ ਵਿੱਚ ਕਿਸੇ ਵੀ
ਟੀਮ ਖੇਡ ਰਹੀ ਆ ਔਰ ਦੂਜੇ ਪਾਸੇ ਗੰਡੂਆ ਗਵਾਂਢੀ ਪਿੰਡ ਆ। ਐਨ ਕਹਿੰਦੇ ਅੱਜ ਲਹਿਰੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ, ਖੇਡ ਕਬੱਡੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਹ ਮੇਰੇ ਵੀਰੋ ਗੁੱਟ ਫੜਿਆ ਗਿਆ, ਕੈਂਚੀ ਵੱਜ ਗਈ, ਮੁਕਾਬਲਾ ਸਖਤ ਤੇ ਦੋ ਖਿਡਾਰੀਆਂ ਦੇ ਦਰਮਿਆਨ ਔਰ ਟੱਕਰ ਪਈ ਹੋਈ ਆ। ਐਨ ਕਹਿੰਦੇ ਮੇਰੇ ਵੀਰੋ ਹੰਦੇ ਨੇੜੇ ਮਾਰ ਹੁਜਕਾ, ਹੁਣ ਲੱਗ ਜੂ ਪਤਾ, ਮੁਕਾਬਲਾ, ਮੁਕਾਬਲਾ, ਮੁਕਾਬਲਾ। ਐਨ ਕਹਿੰਦੇ ਝੋਟੇ ਦੀ ਟੱਕਰ ਆ ਤੇ ਇੱਕ ਤਕੜੇ ਪੁਆਇੰਟ ਦਾ ਵਾਧਾ ਭਿੱਖੀ ਦੀ ਟੀਮ ਦੇ ਲਈ ਹੋ ਚੁੱਕਿਆ।
ਸਾਰੀ ਕਹਿੰਦੇ ਜ਼ਿਲ੍ਹੇ ਸਸਤੇ ਨੇ ਕਹਿੰਦੇ ਪੈਦਾ ਕੀਤੇ ਆ। ਆਹ ਮੁੰਡੇ ਦਾ ਕਹਿੰਦੇ ਛਾਜਲਾ ਪਿੰਡ ਹੈ, ਇਹ ਵੱਜਦੀ ਕਬੱਡੀ ਵੀ ਬਹੁਤ ਤਗੜੀ ਖੇਡਦਾ ਹੈ ਤੇ ਨਾਂ ਚੱਲਦਾ ਹੈ ਤੇ ਨੰਬਰ ਕਹਿੰਦੇ ਸਿਰੇ ਦਾ ਜੋੜ ਦਿੱਤਾ ਹੈ। ਅਗਲੀ ਕਬੱਡੀ ਪੈਂਦੀ ਹੈ।
ਔਰ 75 ਕਿਲੋ ਭਾਰ
ਆ ਗਿਆ ਕਹਿੰਦੇ ਕਬੱਡੀ ਪਾਉਣ ਦੇ ਲਈ। ਲਓ ਸਾਹਮਣੇ ਕਹਿੰਦੇ ਸ਼ੀਰੇ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ 13 ਫਰਵਰੀ ਹੋਣੀ ਹੈ ਤਲਵੰਡੀ ਠੱਡੀਆਂ ਪਿੰਡ ਹੈ ਕਹਿੰਦੇ ਜ਼ਿਲ੍ਹੇ ਗੁਰਦਾਸਪੁਰ ਦਾ। ਪਹਿਲਾ ਪ੍ਰਾਈਜ਼ 2.5 ਲੱਖ, ਦੂਜਾ 2 ਲੱਖ, ਬੈਸਟਾਂ ਨੂੰ ਹਾਰਲੇ ਦਿੱਤੇ ਜਾਣੇ ਆ। ਤੇ ਟਾਕ ਕਬੱਡੀ ਵਾਲਾ ਕਹਿੰਦਾ ਵੀ ਆਪਣੇ ਚੈਨਲ ਤੇ ਮੇਲਾ ਲਾਈਵ ਹੋਵੇਗਾ। ਆਓ ਸ਼ੀਰੇ ਨੂੰ ਕਹਿੰਦੇ ਦੂਜਾ ਜੱਫਾ, ਦੂਜਾ ਜੱਫਾ।
ਬੱਲੇ, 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 ਬੱਲੇ। ਸਿਰਾ ਓਏ ਗੱਭਰੂਆ, ਆਓ ਸਿਰਾ ਹੋ ਗਿਆ। ਦਰਸ਼ਕ ਵੀਰੋ, ਜੇ ਮੁੰਡੇ ਦਾ ਜੱਫਾ ਵਧੀਆ ਲੱਗਿਆ, ਤਾੜੀਆਂ ਤਾਂ ਮਾਰ ਦਿਓ।
ਇਹ ਮਹਿੰਦਰ ਆ ਕਹਿੰਦੇ ਗੰਡੂ।
ਖਰਚ
ਔਰ ਲੱਗਣਾ ਮੈਦਾਨ ਵਿੱਚ ਜੋਰ ਅੱਡੀ ਚੋਟੀ ਦਾ ਬੰਦਾ ਕੌਡੀ ਤੋਂ ਹੀਰਾ ਬਣ ਜੇ, ਇਹਨੂੰ ਲੱਗ ਜੇ ਇਸ ਖੇਡ ਕਹਿੰਦੇ ਵੱਡੀ ਦਾ। ਬਾਈ ਜੀ ਖੋਖਰ ਬਠਿੰਡਾ ਤੇ ਗਾਜੀਪੁਰ ਸ਼ੇਰੋਂ, ਇਹ ਨਹੀਂ ਟੀਮ ਪ੍ਰਗਟ ਬਾਈ ਦੀ ਚੱਲੀ ਹੋਈ ਟੀਮ ਹੈ। ਆਓ ਗੰਢੂ ਵਾਲੇ ਤਾਰੀ ਵਰਗੇ ਖੇਡਦੇ ਰਹੇ ਆ, ਐਨ ਗੱਲਾਂ ਹੁੰਦੀਆਂ ਨੇ। ਤੇ 5 ਤੇ 6 ਤਰੀਕ ਹੈ ਫਤਿਹਗੜ੍ਹ ਦੇ ਵਿੱਚ ਤਾਰਾ ਸਿੱਧੂ ਸਟੂਡੀਓ ਫਤਿਹ ਲਾਉਂਦਾ ਵੀ ਵੱਡਾ ਮੇਲਾ ਗੰਢੂਆਂ ਇਲਾਕੇ ਦੇ ਵਿੱਚ ਹੋਵੇਗਾ। ਔਰ ਨੰਬਰ ਕਹਿੰਦੇ
ਭਰਾ ਨੂੰ ਵੀਰਾਂ ਦਾ, ਅਹੁਦੇਦਾਰ ਵੀਰਾਂ ਦਾ ਧੰਨਵਾਦ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਬਾਹਾਂ ਖਿਲਾਰੀਆਂ ਹੋਈਆਂ ਨੇ ਐਨ ਕਹਿੰਦੇ ਮੇਰੇ ਵੀਰੋ ਫੈਸਲੇ ਹੋ ਗਏ ਵੀ ਪੁਆਇੰਟ ਕਹਿੰਦੇ ਰੇਡਰ ਦੇ ਲਈ ਜਾ ਜੁੜਿਆ। ਲਓ ਸਾਹਮਣੇ।
ਇਹ ਬੇਨਤੀ ਹੈ ਸਾਡੀ ਕਬੱਡੀ 75 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ। ਖਰਾਦ ਪਿੰਡ ਦੀ ਟੀਮ ਖੇਡਦੀ ਆ ਔਰ ਦੂਜੇ ਪਾਸੇ ਮੁੰਡੇ ਛਾਜਲੇ ਵਾਲੇ ਖੇਡ ਰਹੇ ਆ, ਪਰ ਸੰਦੀਪ ਕਹਿੰਦੇ ਖਰਾਦ ਵਾਲਾ ਕਬੱਡੀ ਪਾ ਕੇ ਵਾਪਸ ਆ ਗਿਆ।
ਵੇਟ ਕਰਵਾਇਆ ਐਵੇਂ ਰੂਲ ਥੋੜੀ ਟੁੱਟੂਗਾ ਬਈ ਟੂਰਨਾਮੈਂਟ ਦਾ ਯਾਰ। ਢੀਕੀ ਜੇਤੂ ਆ ਜੀ, ਜਾ ਸਕਦੇ ਆ ਮੁੰਡੇ। ਖੋਖਰ ਬਠਿੰਡਾ ਤੇ ਗਾਜੀਪੁਰ ਸ਼ੇਰੋਂ ਦੋਨੇ ਟੀਮਾਂ ਨੂੰ ਕੱਟਣ ਲੱਗਿਆ ਜੀ। ਖੋਖਰ ਬਠਿੰਡਾ ਤੇ ਗਾਜੀਪੁਰ ਸ਼ੇਰੋਂ ਪਾਸੇ ਆ, ਲਹਿਰੇ ਗਾਗੇ ਵਾਲੇ ਪਾਸੇ ਟੀਮ ਖਰਾਜ ਦੀ ਆ। ਪਹਿਲੀ ਕਬੱਡੀ ਕਹਿੰਦੇ ਖਰਾਜ ਵੱਲੋਂ ਪੈ ਗਈ ਆ। ਖੋਖਰ ਬਠਿੰਡਾ ਤੇ ਸ਼ੇਰੋਂ, ਇਹ ਦੋਨੇ ਟੀਮਾਂ ਨੂੰ ਕੱਟਦੀਆਂ ਹੁਣ ਗਰਾਊਂਡ ਦੇ ਵਿੱਚ ਨਾ ਆਉਣ ਭਰਾ ਬਣ ਕੇ। ਆਓ ਦੇਖਾਂਗੇ ਕਹਿੰਦੇ ਪਹਿਲੀ ਕਬੱਡੀ ਪਾਈ ਆ।
ਛਾਜਲੇ ਵੀ ਖੇਡ ਰਿਹਾ ਤੇ ਬਿੱਲਾ ਵੀ ਖੇਡ ਰਿਹਾ ਛਾਜਲੇ ਵਾਲਾ, ਪਰ ਪੈਂਦੀ ਕਬੱਡੀ ਆ। ਆ ਦੂਜੇ ਪਾਸੇ ਆ ਜਿਵੇਂ ਸਰਸੇ ਵਾਲਾ ਉਹਨਾਂ ਸਾਲ ਪਿੰਡ ਵਾਲਾ।